ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਜ਼ਿਕਰ ਕਰਾਂਗੇ ਕਿ ਕੈਨੇਡਾ ਦਾ ਵੀਜ਼ਾ, Work Permit ਤੇ PR ਲੈਣ ਲਈ ਕੈਨੇਡਾ ਦੇ ਨਵੇਂ ਬਣੇ Immigration ਮੰਤਰੀ ਦੁਆਰਾ ਨਿਯਮਾਂ ਵਿੱਚ ਕਿਹੜਾ ਬਦਲਾਅ ਕਰਕੇ ਪ੍ਰੋਸੈਸ ਨੂੰ ਆਸਾਨ ਕਰ ਦਿੱਤਾ ਗਿਆ ਹੈ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪਿਛਲੇ 1-2 ਮਹੀਨਿਆਂ ਵਿੱਚ ਬਾਹਰਲੇ ਦੇਸ਼ਾਂ ਵਿੱਚ ਗ੍ਰੀਨਰ ਪੈਸਚਰਸ ਯਾਨੀ ਰੋਜੀ ਰੋਟੀ ਦੀ ਭਾਲ ਦੇ ਵਿੱਚ ਗਏ ਇੰਡੀਅਨ ਤੇ ਖਾਸ ਕਰਕੇ ਪੰਜਾਬੀਆਂ ਨੂੰ ਵੱਡੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਸੀ। ਵੱਡੀ ਗਿਣਤੀ ਵਿੱਚ ਅਮਰੀਕਾ ਤੋਂ ਗੈਰ ਕਾਨੂੰਨੀ ਢੰਗ ਨਾਲ ਗਏ ਭਾਰਤੀਆਂ ਨੂੰ ਖੂੰਖਾਰ ਅਪਰਾਧੀਆਂ ਵਾਂਗ ਹੱਥਕੜੀਆਂ ਤੇ ਬੇੜੀਆਂ ਵਿੱਚ ਜਕੜ ਕੇ ਫੌਜ ਦੇ ਹਵਾਈ ਜਹਾਜ਼ਾਂ ਰਾਹੀਂ ਅੰਮ੍ਰਿਤਸਰ ਦੇ ਹਵਾਈ ਅੱਡੇ ਤੇ ਡਿਪੋਰਟ ਕਰ ਦਿੱਤਾ ਗਿਆ ਸੀ। ਇਹਦੇ ਨਾਲ ਕੈਨੇਡਾ ਵਿੱਚ ਰਹਿੰਦੇ ਭਾਰਤੀਆਂ ਨੂੰ ਵੀ ਡਿਪੋਰਟ ਕੀਤੇ ਜਾਣ ਸੰਬੰਧੀ ਖਬਰਾਂ ਜਾਂ ਕਹਿ ਲਓ ਕਿ ਝੂਠੀਆਂ ਸੱਚੀਆਂ ਅਫਵਾਹਾਂ ਸੁਣਨ ਨੂੰ ਮਿਲਣ ਲੱਗੀਆਂ ਸਨ ਕਿ ਉੱਥੋਂ ਕੈਨੇਡਾ ਤੋਂ ਵੀ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਜਾਵੇਗਾ। ਜਦੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਅਗਵਾਈ ਵਾਲੀ ਸਰਕਾਰ ਦੇ ਸਬੰਧ ਭਾਰਤ ਨਾਲ ਵਿਗੜਦੇ ਚਲੇ ਗਏ ਤੇ ਇੱਕ ਦੂਜੇ ਦੇ ਡਿਪਲੋਮੇਟਸ ਦੀ ਗਿਣਤੀ ਘਟਾ ਕੇ ਆਪਣੇ ਆਪਣੇ ਦੇਸ਼ ਵਿੱਚੋਂ ਕੱਢਣ ਤੱਕ ਦੀ ਨੌਬਤ ਆ ਗਈ, ਤਾਂ ਕੈਨੇਡਾ ਵਿੱਚ student visa, work permit visa, visiting visa ਰਾਹੀਂ ਗਏ ਭਾਰਤੀਆਂ ਤੇ ਖਾਸ ਤੌਰ ਤੇ ਪੰਜਾਬੀਆਂ ਤੇ ਵੀ ਉੱਥੋਂ ਕੈਨੇਡਾ ਤੋਂ ਡਿਪੋਰਟ ਕੀਤੇ ਜਾਣ ਦਾ ਖਤਰਾ ਮੰਡਰਾਉਣ ਲੱਗਿਆ। ਪਰੰਤੂ ਹੁਣ ਕੈਨੇਡਾ ਵਿੱਚ ਸੱਤਾ ਪਰਿਵਰਤਨ ਹੋਣ ਨਾਲ ਪ੍ਰਵਾਸੀਆਂ ਪ੍ਰਤੀ ਰਵੱਈਆ ਵੀ ਬਦਲਣ ਲੱਗਿਆ ਹੈ। ਜਸਟਿਨ ਟਰੂਡੋ ਦੇ ਅਸਤੀਫੇ ਦੇਣ ਤੋਂ ਬਾਅਦ ਨਵੇਂ ਬਣੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਪ੍ਰਵਾਸੀਆਂ ਪ੍ਰਤੀ ਤੇ ਖਾਸ ਤੌਰ ਤੇ ਡਿਵੈਲਪਮੈਂਟ ਦੀ ਰੀੜ੍ਹ ਦੀ ਹੱਡੀ ਸਮਝੀ ਜਾਂਦੀ ਲੇਬਰ ਕਲਾਸ ਤੇ ਅਸੈਂਸ਼ੀਅਲ ਸਰਵਿਸ ਦੇਣ ਵਾਲੇ ਪ੍ਰਵਾਸੀਆਂ ਪ੍ਰਤੀ ਉਦਾਰਤਾ ਦਿਖਾਉਂਦੇ ਹੋਏ ਵੀਜ਼ਾ ਨਿਯਮਾਂ ਤੇ PR ਦੇਣ ਸੰਬੰਧੀ ਕਥਿਤ ਤੌਰ ਤੇ ਵੱਡੇ ਪਰਿਵਰਤਨ ਕਰਨ ਦਾ ਫੈਸਲਾ ਕੀਤਾ ਹੈ। ਉਹਨਾਂ ਨੇ ਪਹਿਲੇ Immigration ਮੰਤਰੀ ਮਾਰਕ ਮਿਲਰ ਨੂੰ ਹਟਾ ਕੇ ਉਹਨਾਂ ਦੀ ਜਗ੍ਹਾ ਰੇਸ਼ਲ ਬੈਂਡੀਆਨ ਨੂੰ Immigration ਮੰਤਰੀ ਬਣਾ ਦਿੱਤਾ ਹੈ। ਪਿਛਲੇ Immigration ਮੰਤਰੀ ਮਾਰਕ ਮਿਲਰ ਪ੍ਰਵਾਸੀਆਂ ਪ੍ਰਤੀ ਬਹੁਤ ਹੀ ਸਖਤ ਰਵੱਈਆ ਰੱਖਣ ਵਾਲੇ ਸਨ। ਬਦਲਦੇ ਹਾਲਾਤਾਂ ਵਿੱਚ ਕਿਹਾ ਜਾ ਰਿਹਾ ਹੈ ਕਿ ਕੈਨੇਡਾ ਸਰਕਾਰ ਨੇ ਐਲਾਨ ਕੀਤਾ ਹੈ ਕਿ ਜ਼ਰੂਰੀ ਸੇਵਾਵਾਂ ਦੇਣ ਵਾਲੇ ਵਰਕਰ, ਜਿਵੇਂ plumber, truck driver, nursing, constructor, restaurant ਜਾਂ ਹੋਰ ਅਸੈਂਸ਼ੀਅਲ ਸਰਵਿਸ ਦੇਣ ਵਾਲੇ ਜੋ ਵਰਕਰ ਹਨ ਤੇ ਜਿਨ੍ਹਾਂ ਦਾ 31 ਮਾਰਚ 2025 ਤੱਕ 6 ਮਹੀਨਿਆਂ ਤੋਂ 1 ਸਾਲ ਤੱਕ ਆਪਣੇ ਆਪਣੇ ਫੀਲਡ ਵਿੱਚ ਐਕਸਪੀਰੀਅੰਸ ਹੈ, ਉਹਨਾਂ ਨੂੰ PR ਦੇਣ ਦਾ ਨਵਾਂ ਪ੍ਰੋਗਰਾਮ ਯਾਨੀ APR launch ਕੀਤਾ ਜਾ ਰਿਹਾ ਹੈ। ਇਸ ਲਈ ਕੈਨੇਡਾ ਵਿੱਚ ਰਹਿੰਦੇ ਅਜਿਹੇ ਵਰਕਰਾਂ ਨੂੰ ਇਹ ਐਕਸਪੀਰੀਅੰਸ ਪੂਰਾ ਕਰ ਲੈਣਾ ਚਾਹੀਦਾ ਹੈ। ਜੋ ਲੋਕ ਭਾਰਤ ਵਿੱਚ ਰਹਿੰਦੇ ਹਨ ਤੇ ਸਪਾਂਸਰਸ਼ਿਪ ਜਾਂ ਵਰਕ ਪਰਮਿਟ ਰਾਹੀਂ PR ਲੈਣਾ ਚਾਹੁੰਦੇ ਹਨ, ਉਹਨਾਂ ਨੂੰ ਵੀ 6 ਮਹੀਨੇ ਤੋਂ 1 ਸਾਲ ਦਾ ਐਕਸਪੀਰੀਅੰਸ ਦਾ ਸਰਟੀਫਿਕੇਟ ਹਾਸਲ ਕਰਨ ਦਾ ਪ੍ਰੋਸੈਸ ਪੂਰਾ ਕਰ ਲੈਣਾ ਚਾਹੀਦਾ ਹੈ। ਇਸ ਤੋਂ ਇਲਾਵਾ PR ਲੈਣ ਲਈ 500 ਤੋਂ ਵੀ ਵੱਧ CSR score ਜੋ ਰੱਖਿਆ ਗਿਆ ਸੀ, ਉਸ ਨੂੰ ਵੀ ਘਟਾ ਕੇ ਹੁਣ 450 ਤੋਂ 480 ਕੀਤੇ ਜਾਣ ਦੀ ਖਬਰ ਹੈ ਤੇ ਇਸ CSR score ਵਾਲਾ ਵਿਅਕਤੀ ਵੀ ਹੁਣ PR ਲਈ ਅਪਲਾਈ ਕਰ ਸਕੇਗਾ। ਇੱਕ ਅਨੁਮਾਨ ਅਨੁਸਾਰ ਆਉਣ ਵਾਲੇ ਕੁਝ ਸਾਲਾਂ ਵਿੱਚ ਕੈਨੇਡਾ ਵਿੱਚ ਲਗਭਗ 4 ਲੱਖ ਕੰਸਟਰਕਸ਼ਨ ਵਰਕਰ ਰਿਟਾਇਰ ਹੋ ਜਾਣਗੇ, ਜਿਸ ਕਰਕੇ ਇਮੀਗ੍ਰੇਸ਼ਨ ਦੀ ਸ਼ਰਤ ਨਰਮ ਕਰਕੇ ਜੇਕਰ ਪ੍ਰਵਾਸੀਆਂ ਨੂੰ ਕੈਨੇਡਾ ਆਉਣ ਦੀ ਇਜਾਜ਼ਤ ਦਿੱਤੀ ਜਾਵੇਗੀ ਤਾਂ ਹੀ ਕੈਨੇਡਾ ਵਿੱਚ ਡਿਵੈਲਪਮੈਂਟ ਹੋ ਸਕੇਗੀ, ਨਹੀਂ ਤਾਂ ਹਾਲਾਤ ਬਦ ਤੋਂ ਬਦਤਰ ਬਣਦੇ ਚਲੇ ਜਾ ਸਕਦੇ ਹਨ। ਇਸੇ ਲਈ ਕੈਨੇਡਾ ਦੁਆਰਾ ਪਾਸਪੋਰਟ ਦਾ ਵੇਟਿੰਗ ਟਾਈਮ ਹੁਣ ਵੱਧ ਤੋਂ ਵੱਧ 30 ਦਿਨਾਂ ਤੱਕ ਕੀਤਾ ਜਾ ਰਿਹਾ ਹੈ। ਟੂਰਿਸਟ ਵੀਜ਼ਾ ਤੇ ਵਿਜ਼ਿਟਿੰਗ ਵੀਜ਼ਾ ਦਾ ਪ੍ਰੋਸੈਸ 20 ਤੋਂ 30 ਦਿਨਾਂ ਤੱਕ ਵੱਧ ਤੋਂ ਵੱਧ ਹੋਵੇਗਾ। ਸਾਲ 2025 ਵਿੱਚ ਬੈਕਲੌਗ ਦੀਆਂ 20 ਲੱਖ ਐਪਲੀਕੇਸ਼ਨਾਂ ਨੂੰ ਕਲੀਅਰ ਕਰਨ ਦਾ ਟੀਚਾ ਮਿੱਥਿਆ ਗਿਆ ਹੈ, ਉਸ ਦਾ ਨਤੀਜਾ ਭਾਵੇਂ ਕੁਝ ਵੀ ਕਿਉਂ ਨਾ ਹੋਵੇ। ਜਿਹੜੀਆਂ ਫਾਈਲਾਂ 2020 ਤੋਂ 2024 ਤੱਕ ਲੱਗੀਆਂ ਹਨ, ਪਹਿਲਾਂ ਉਹਨਾਂ ਦਾ ਨਿਪਟਾਰਾ ਕੀਤਾ ਜਾਵੇਗਾ। ਇਸ ਤੋਂ ਇਲਾਵਾ ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ ਯਾਨੀ PGP ਨਾਲ ਸੰਬੰਧਿਤ 10,000 ਕੰਪਲੀਟ ਫਾਈਲਾਂ ਵੀ ਕਲੀਅਰ ਕਰ ਦਿੱਤੀਆਂ ਜਾਣਗੀਆਂ। ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਨਵੇਂ ਇਮੀਗ੍ਰੇਸ਼ਨ ਮੰਤਰੀ ਰੋਸ਼ਲ ਬਨੇਡੀਅਨ ਦੁਆਰਾ ਲਏ ਜਾ ਰਹੇ ਅਜਿਹੇ ਫੈਸਲੇ ਸ਼ਲਾਘਾਯੋਗ ਹੀ ਕਹੇ ਜਾ ਸਕਦੇ ਹਨ ਤੇ ਲਿਬਰਲ ਇਸ ਨੂੰ ਕਿਹਾ ਜਾ ਸਕਦਾ ਹੈ, ਕਿਉਂਕਿ ਪਿਛਲੇ ਕੁਝ ਸਮੇਂ ਤੋਂ ਕੈਨੇਡਾ ਜਾਣ ਦੇ ਇੱਛੁਕ ਲੋਕਾਂ ਲਈ ਤੇ PR ਪ੍ਰਾਪਤ ਕਰਨ ਦੇ ਚਾਹਵਾਨ ਲੋਕ ਭਾਰੀ ਮਾਨਸਿਕ ਬੋਝ ਤੇ ਦਬਾਅ ਮਹਿਸੂਸ ਕਰ ਰਹੇ ਹਨ। ਉਹਨਾਂ ਨੂੰ ਹੁਣ ਰਾਹਤ ਮਿਲ ਜਾਣ ਦੀ ਆਸ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।